ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਉਹਨਾਂ ਦਾ 530ਵਾਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਜੀ। ਸਥਾਨ ਤੇ ਅੱਜ ਆਪਾਂ 23ਵਾਂ ਭੰਡਾਰਾ ਮਨਾ ਰਹੇ ਹਾਂ। ਇਹ ਬਾਬਾ ਜੀ ਦਾ ਪ੍ਰਕਾਸ਼, ਜੋ ਬਾਬਾ ਜੀ ਦੀ ਕੋਈ ਬਖਸ਼ਿਸ਼, ਕੋਈ ਸਾਧੂ ਮਹਾਤਮਾ ਦੀ ਜਗ੍ਹਾ ਯਾਦ ਦੇ ਵਿੱਚ ਇਹ ਸਾਨੂੰ ਬਣਵਾਈ ਉਹਨਾਂ ਨੇ ਔਰ ਫਿਰ ਸੇਵਾ ਲਈ। ਉਸ ਤੋਂ ਬਾਅਦ ਇੱਥੇ ਗੁਰੂ ਕੇ ਭੰਡਾਰੇ ਮਨਾਏ ਗਏ। ਇੱਥੇ 3 ਦਿਨ ਦਾ ਸਮਾਗਮ ਚੱਲਦਾ ਜੀ। ਹਰ ਸਾਲ ਦੀ ਤਰ੍ਹਾਂ ਇੱਥੇ ਲੜੀਵਾਰ ਪਾਠ ਚੱਲਦੇ ਨੇ, ਅਖੰਡ ਪਾਠਾਂ ਦੀ ਲੜੀ ਚੱਲਦੀ ਆ। ਸਭ ਤੋਂ ਪਹਿਲਾਂ 11 ਦਸਵੀਆਂ ਟੇਢੇ ਰੋਡ 'ਤੇ ਮਨਾਈ ਜਾਂਦੀ ਹੈ, 12ਵੀਂ ਦਸਵੀਂ ਇੱਥੇ ਮਨਾਈ ਜਾਂਦੀ ਹੈ। ਗੁਰੂ ਕਾ ਲੰਗਰ ਚੱਲਦਾ ਜੀ, 3 ਦਿਨ ਹੀ ਕੀਰਤਨ ਚੱਲਦਾ, 3 ਦਿਨ ਹੀ ਸੁਖਮਨੀ ਸਾਹਿਬ ਦੇ ਪਾਠ ਅਤੇ ਲੜੀਵਾਰ ਧੂਣਾ ਸਾਹਿਬ ਦੇ ਔਰ ਅੰਦਰ ਲੰਗਰ ਚੱਲਦਾ ਰਹਿੰਦਾ। ਇੱਥੇ ਜੀ ਆਪਣੇ ਮਹੀਨੇ ਦੀ 10ਵੀਂ ਮਨਾਈ ਜਾਂਦੀ ਹੈ ਜੀ, ਟੇਢੇ ਰੋਡ 'ਤੇ ਮਨਾਈ ਜਾਂਦੀ ਆ। ਇੱਥੇ ਦੋ ਭੰਡਾਰੇ ਹਰ ਸਾਲ ਦੀ ਤਰ੍ਹਾਂ, ਇੱਕ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ, ਇੱਕ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਮਨਾਇਆ ਜਾਂਦਾ ਜੀ। ਸਿੰਘ ਜੀ, ਆ ਆਪਣੇ ਪੁੱਤਰ ਮਿਲੇ?
ਹਾਂਜੀ, ਹਾਂਜੀ।
ਕਿੰਨੇ ਮਿਲੇ?
ਇੱਕ ਬੇਟਾ ਹੋਇਆ ਜੀ, ਦੋ ਬੇਟੀਆਂ ਤੋਂ ਬਾਅਦ ਇੱਥੋਂ ਸਾਨੂੰ। ਹਾਂਜੀ। ਜੋ ਮੰਗਦੇ ਮਿਲਦਾ ਸਾਰਾ ਕੁਛ। ਹਾਂਜੀ।
ਇੱਥੋਂ ਜੀ ਦੇਸ਼ ਔਰ ਵਿਦੇਸ਼ ਦੇ ਵਿੱਚੋਂ ਆ ਸਾਡੇ ਕੁਲਵੰਤ ਸਿੰਘ ਜੀ ਖੜੇ ਨੇ। ਇਹ 14 ਸਾਲਾਂ ਬਾਅਦ ਮੇਰੇ ਕੋਲੇ ਇਹ ਆਏ ਸੀਗੇ, ਕਹਿੰਦੇ ਮੈਂ ਦੁਬਈ 'ਚ ਗਿਆ ਸੀਗਾ ਉਦੋਂ ਬਾਬਾ ਜੀ ਦੀ ਕਿਰਪਾ ਨਾਲ। ਉਸ ਤੋਂ ਬਾਅਦ ਇਹਨਾਂ ਦੇ ਬੇਟੇ ਦੋਨੋਂ ਹੀ ਬਾਹਰ ਬੈਠੇ ਨੇ ਕੈਨੇਡਾ ਦੇ ਵਿੱਚ।
ਮੈਂ ਪਹਿਲਾਂ ਮੇਰਾ ਦੁਬਈ ਦਾ ਕੰਮ ਨਹੀਂ ਸੀ ਬਣਦਾ, ਬਾਬਾ ਨੇ ਦੁਬਈ ਦਾ ਕੰਮ ਬਣਾਇਆ, 13 ਸਾਲ ਉੱਥੇ ਲਾਏ, ਤਾਂ ਫਿਰ ਬਾਅਦ 'ਚ ਮੇਰੇ ਬੇਟੇ ਦੋ ਕੈਨੇਡਾ 'ਚ ਗਏ। ਮੈਂ ਗੜ੍ਹਸ਼ੰਕਰ ਤੋਂ ਆ ਜੀ, ਗੜ੍ਹਸ਼ੰਕਰ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਸਥਾਨ ਤੇ ਅਸੀਂ ਬਚਪਨ ਤੋਂ ਹੀ ਜੁੜੇ ਹੋਏ ਹਾਂ ਬਾਬਾ ਜੀ ਦੇ ਨਾਲ। ਜੋ ਇੱਥੇ ਸਮਾਗਮ ਹੁੰਦੇ ਨੇ, ਸਾਰੀ ਸੇਵਾ ਬਾਬਾ ਜੀ ਦੇ ਨਾਲ ਰਲ ਕੇ ਨਿਭਾਈ ਦੀ ਹੈ। ਗ੍ਰੰਥੀ ਸਿੰਘ ਦੀ ਡਿਊਟੀ ਸਾਡੀ ਇੱਥੇ ਹੁੰਦੀ ਹੈ ਜੀ, ਟੇਢੀ ਰੋਡ ਤੇ ਵੀ ਤੇ ਇਸ ਸਥਾਨ ਤੇ ਵੀ। ਪਰਸੋਂ ਰੋਜ਼ ਤੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਏ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ, ਜੋ ਅੱਜ ਠੀਕ 10 ਵਜੇ ਰੱਖੇ ਗਏ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ। ਉਪਰੰਤ ਦੀਵਾਨ ਸਜ ਰਿਹਾ ਜੀ। ਤੇ ਅਸੀਂ ਇਸ ਸਥਾਨ ਦੇ ਨਾਲ ਬਚਪਨ ਤੋਂ ਹੀ ਜੁੜੇ ਹੋਏ ਹਾਂ ਤੇ ਸਤਿਗੁਰੂ ਜੀ ਨੇ, ਬਾਬਾ ਜੀ ਨੇ ਬੜੀਆਂ ਮਿਹਰਾਂ ਕੀਤੀਆਂ ਨੇ। ਬਿਨ ਬੋਲਿਆਂ ਸਭ ਕੁਝ ਜਾਣਦਾ, ਤੇ ਅਸੀਂ ਅੱਗੇ ਕੀਤੀ ਅਰਦਾਸ, ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਕੁਝ ਬਾਬਾ ਜੀ ਨੇ ਸਾਨੂੰ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਸਥਾਨ 'ਤੇ 20-22 ਸਾਲਾਂ ਤੋਂ ਜੁੜੇ ਹੋਏ ਹਾਂ ਬਾਬਾ ਜੀ ਨਾਲ। ਇਹਨਾਂ ਦੀ ਕਿਰਪਾ ਨਾਲ ਹੀ ਅਸੀਂ ਬਹੁਤ ਕੁਝ ਪ੍ਰਾਪਤ ਕੀਤਾ। ਇੱਥੋਂ ਜੋ ਮੰਗਦੇ ਹਾਂ ਸਾਨੂੰ ਉਹ ਮਿਲਦਾ। ਇਹ ਦਰ ਇਹੋ ਜਿਹਾ ਵਾ, ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਹਾਂ ਅਸੀਂ। 20 ਸਾਲ ਦੇ ਜੁੜੇ ਹਾਂ, ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਇੱਥੋਂ ਜੀ। ਸੋ ਇਹ ਬਾਬਾ ਸਥਾਨ ਆ ਸ੍ਰੀ ਮਹਾਰਾਜ ਜੀ ਦਾ ਜੀ।
ਸਥਾਨ ਬਾਬਾ ਸ੍ਰੀ ਚੰਦ ਜੀ ਦੀ ਯਾਦ 'ਚ ਬਣਾਇਆ ਗਿਆ ਹੈ। ਅੱਜ ਸਾਰੀ ਦੁਨੀਆ 'ਤੇ 530ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਨੇ ਉਦਾਸੀਨ ਧਰਮ ਦੇ ਵਿੱਚ ਬਹੁਤ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਉਹਨਾਂ ਦੇ ਜੇ ਕੌਤਕ ਗਿਣਨ ਲੱਗ ਜਾਈਏ, ਅਨੇਕਾਂ ਹੀ ਨੇ, ਆਪਾਂ ਗਿਣਾ ਨਹੀਂ ਸਕਦੇ। ਸਾਧ ਸੰਗਤ ਜੀਓ, ਅੱਜ ਇਸ ਸਥਾਨ 'ਤੇ ਬਾਬਾ ਜੀ ਸੁਖਵਿੰਦਰ ਸਿੰਘ ਜੀ 23ਵਾਂ ਸਾਲਾਨਾ ਸਮਾਗਮ ਜਨਮ ਦਿਹਾੜਾ ਬਾਬਾ ਸ੍ਰੀ ਚੰਦ ਜੀ ਦਾ ਮਨਾ ਰਹੇ ਨੇ। ਇਹ ਸਥਾਨ ਭਾਗਾਂ ਵਾਲਾ, ਜਿੱਥੇ ਬਾਣੀ ਚੱਲਦੀ ਰਹਿੰਦੀ ਆ। ਅੱਜ 3 ਦਿਨ ਹੋ ਗਏ, ਪਹਿਲਾਂ ਅਖੰਡ ਪਾਠ ਆਰੰਭ ਹੋਏ ਨੇ, ਅੱਜ ਉਹਨਾਂ ਦੇ ਭੋਗ ਪੈ ਰਹੇ ਨੇ, ਨਾਲ ਦੀ ਨਾਲ ਭੰਡਾਰੇ ਚੱਲਣੇ ਨੇ। ਪਰਮਾਤਮਾ ਕਰੇ ਇਹ ਸਥਾਨ ਔਰ ਬਾਬਾ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।